ਜੇ ਛਿਹੱਤਰ ਹਜ਼ਾਰ ਮੁੱਲ ਮੰਗ ਲਿਆ ਤਾਂ ਦੱਸੀਏ ਵੀ ਸੱਤਰ ਕਾਹਤੋਂ ਮੰਗਿਆਗਾ। ਹੁਣ ਦੱਸ ਵੀ ਸੱਤਰ ਕਾਹਤੋਂ ਮੰਗਿਆ ਤੈਂ?
ਛੇ ਲੀਟਰ ਦੁੱਧ ਆ ਵੀਰੇ ਤੇ ਚਾਲੀ ਇੰਚ ਹੈਟ ਆ।
ਕੱਲਾ ਦੁੱਧ ਦੀ ਮੰਗ ਲਏ ਵੈਸੇ? ਕਿਹੜੀ ਖੁਰਾਕ ਦੇ ਰਹੇ ਇਹਨੂੰ ਵੀ ਛੇ ਲੀਟਰ?
ਖੁਰਾਕ ਵੀਰੇ ਮੱਕੀ, ਕਣਕ।
ਹੁਣ ਵੀ ਚੋਂਦੇ ਹੋ ਇਹਨੂੰ?
ਹੁਣ ਤਾਂ ਵੀਰੇ ਸੂਣ ਵਾਲੀ ਆ।
ਅੱਛਾ, ਸੂਣ ਵਾਲੀ ਹੁਣ ਤਾਂ। ਪਰ ਆਓ ਬਈ, ਬੱਕਰੀਆਂ ਤੁਹਾਨੂੰ ਹੋਰ ਦਿਖਾਉਂਦੇ ਆਂਗੇ ਤੇ ਅੱਜ ਬਾਈ ਤੋਂ ਪੁੱਛਦੇ ਆ ਵੀ ਕਿੰਨੇ ਕੁ ਵੇਚਤੇ। ਕੀ ਹਾਲ ਆ ਰਾਜੂ ਬਾਬੇ?
ਵਧੀਆ ਵੀਰੇ, ਵਧੀਆ।
ਕਿੰਨੇ ਨਗ ਵੇਚਤੇ?
ਵੇਚਤੇ ਵੀਰੇ ਚਾਰ ਨਗ।
ਕਿੰਨਿਆਂ ਚੋਂ?
ਆਪਣੇ ਕੋਲ ਸੀ ਵੀਰੇ ਅਠਾਰਾਂ, ਘਰੋਂ ਲਿਆਏ ਸੀਗੇ, ਦੋ ਉਰੇ ਆ ਕੇ ਲੈ ਲਈਆਂ ਸੀਗੀਆਂ।
ਹੂੰ ਅੱਛਾ, ਵੀਹ ਹੁੰਦੀਆਂ ਸੀ।
ਦੋ ਘਰ ਵਾਲੀਆਂ ਜੋ ਵੇਚਤੀਆਂ, ਦੋ ਜਿਹੜੀਆਂ ਉਰੋਂ ਲਈਆਂ ਸੀ ਉਹ ਵੇਚਤੀਆਂ।
ਹਾਂ, ਉਹ ਵੇਚਤੀਆਂ।
ਹਾਂ, ਦੇ ਗਏ ਬਸ ਰੋਟੀ ਦੇ ਗਈਆਂ।
ਵੇਚ ਦੇ ਗਈਆਂ ਨਫਾ? ਕਿੰਨੇ ਰੁਪਈਏ? ਚੱਲ, ਇਹਦਾ ਕੀ ਮੁੱਲ ਕਰਿਆ?
ਇਹਦਾ ਮੁੱਲ ਵੀਰੇ ਸੱਤਰ ਹਜ਼ਾਰ ਰੁਪਇਆ ਕੀ।
ਓ ਹੋ ਹੋ ਹੋ, ਗਰਮੀ ਲਾ ਚਾੜਤੀ ਪਤੰਦਰ। ਕੀ ਗੱਲ ਆ?
ਪਰ ਬੱਕਰੀ ਚੰਗੀ ਬਾਹਲੀ ਆ ਵੀਰੇ, ਬਾਹਲੀ ਚੰਗੀ ਆ।
ਕਿੰਨੀ ਕੁ?
ਛੇ ਲੀਟਰ ਦੁੱਧ ਦੀ ਆਪਣੀ ਗਰੰਟੀ ਆ ਵੀਰੇ, ਆਪਣੀ ਚੋਈ ਹੋਈ ਬੱਕਰੀ।
ਛੇ ਲੀਟਰ।
ਹਾਂ,
ਕਿੰਨੇ ਦਿਨ ਹੋ ਗਏ ਤੁਹਾਡੇ ਕੋਲ ਘਰੇ?
ਘਰੇ ਤਾਂ ਵੀਰੇ ਵਾਹਵਾ ਟਾਈਮ ਹੋ ਗਿਆ ਵਿਚਾਰੀ ਨੂੰ। ਦੱਸੂ ਵੀਰੇ ਵੀ ਹੈਗੀ ਆ ਕਿ ਨਹੀਂ ਹੈਗਾ।
ਲੈ ਇਹਨੂੰ ਮਾੜਾ ਜਿਹਾ ਘੁਮਾ ਘਮੂ ਕੇ ਦਿਖਾ ਹੁਣ। ਜੇ ਛਿਹੱਤਰ ਹਜ਼ਾਰ ਮੁੱਲ ਮੰਗ ਲਿਆ ਤਾਂ ਦੱਸੀਏ ਵੀ ਸੱਤਰ ਕਾਹਤੋਂ ਮੰਗਿਆਗਾ। ਹੁਣ ਦੱਸ ਵੀ ਸੱਤਰ ਕਾਹਤੋਂ ਮੰਗਿਆ ਤੈਂ?
ਛੇ ਲੀਟਰ ਦੁੱਧ ਆ ਵੀਰੇ ਤੇ ਚਾਲੀ ਇੰਚ ਹੈਟ ਆ।
ਕੱਲਾ ਦੁੱਧ ਦੀ ਮੰਗ ਲਏ ਵੈਸੇ? ਛੇ ਲੀਟਰ ਦੁੱਧ, ਚਾਲੀ ਇੰਚ ਹੈਟ ਆ। ਹੋਰ ਦੰਦ?
ਹਾਂ, ਦੰਦ ਨਵੀਂ ਦੰਦਾਂ ਦੀ ਜਮਾਂ ਹੀ।
ਦੰਦਾਂ ਦੀ ਅੱਠ ਨਵੀਂ ਆ ਨਾ।
ਹਾਂ, ਜਮਾਂ ਹੀ ਫਰੈਸ਼।
ਸੂਆ ਇਹਦਾ ਤੀਜਾ ਲਾਊਗੀ।
ਤੀਜਾ ਤੀਜਾ ਲਾਊਗੀ ਹੁਣ। ਹਾਂ, ਸੂਪੇ ਦਸ ਦਿਨਾਂ ਨੂੰ, ਸੂਪੇ ਹਫ਼ਤਿਆਂ ਨਾ ਵੀਰੇ, ਜਮਾਂ ਵੀ ਨਹੀਂ, ਜਮਾਂ ਵੀ ਨਹੀਂ
ਸੂਣਾ ਕਦੋਂ ਇਹਨੇ? ਹਾਂ, ਲੇਵਾ ਜਿਹਾ ਫੜ ਕੇ ਦਿਖਾਈ ਬਾਈ, ਕੋਈ ਇਹ ਚ ਘਾਟ ਬਾਤ ਤਾਂ ਨਹੀਂ ਹੈਗੀ ਯਾਰ? ਹੈਂ, ਤੇ ਦੁੱਧ ਕੱਢਦੀ ਆ, ਚੋਣਾ ਤਾਂ ਨਹੀਂ ਔਖਾ ਹੈਗਾ ਇਹ?
ਵੀਰੇ। ਤਿੰਨ ਵਾਰੀ ਮੈਂ ਹੌਲੀ ਕਰਤੀ ਵੀਰੇ ਹੁਣ ਤੱਕ ਬੱਕਰੀ।
ਦੋਏ ਥਣ ਕੱਢੀ ਬਾਹਰ ਨੂੰ।
ਤੁਰਨੋਂ ਵੀ ਔਖੀ ਆ ਬੱਕਰੀ।
ਅੱਛਾ, ਠੀਕ ਹੈ।
ਹਾਂ
ਆ ਲੈ, ਆ ਬੱਕਰੀ ਆ ਬਾਈ। ਮੂੰਹ ਮਾਂ ਦੇਖ ਲਓ, ਮੂੰਹ ਮੱਥਾ ਬਹੁਤ ਹੈ। ਛੇ ਲੀਟਰ ਦੁੱਧ ਥੋੜਾ ਨਹੀਂ ਹੁੰਦਾ ਬਾਈ।
ਹਾਂ ਵੀਰੇ, ਦੁੱਧ ਬਹੁਤ ਆ
ਛੇ ਲੀਟਰ ਤਾਂ ਮੱਝ ਵੀ ਨਹੀਂ ਕੱਢਦੀ ਹੁੰਦੀ ਯਾਰ।
ਵੀਰੇ। ਆ ਸਿਰੇ ਦੀ ਬੱਕਰੀ ਆ, ਕੱਢੂਗੀ।
ਕੱਢੂਗੀ। ਕਿਹੜੀ ਖੁਰਾਕ ਦੇ ਰਹੇ ਇਹਨੂੰ ਵੀ ਛੇ ਲੀਟਰ?
ਖੁਰਾਕ ਵੀਰੇ ਮੱਕੀ, ਕਣਕ।
ਹੁਣ ਵੀ ਚੋਂਦੇ ਹੋ ਇਹਨੂੰ?
ਹੁਣ ਤਾਂ ਵੀਰੇ ਸੂਣ ਵਾਲੀ ਆ।
ਅੱਛਾ, ਸੂਣ ਵਾਲੀ ਹੁਣ ਤਾਂ। ਪਰ
ਤੇ ਤੇ
ਤੁਸੀਂ ਘਰੇ ਕਿੰਨਾ ਟਾਈਮ ਚੋਈ ਆ ਇਹ?
ਹੈਂ ਵੀਰੇ, ਵੀਰੇ ਚੋਈ ਆ ਇਹ ਘੱਟੋ ਘੱਟ ਵੀ ਆਪਾਂ ਸਾਲ ਇੱਕ ਸੂਆ ਚੋਈ।
ਘਰੇ ਕਿੰਨਾ ਟਾਈਮ ਚੋਈ ਆ? ਇੱਕ ਸਾਲ। ਠੀਕ ਹੈ।
ਹਾਂ,
ਲੈ ਥਣਾ ਚੱਲਦੇ ਓਕੇ ਜਮਾ, ਕੋਈ ਐ ਤਾਂ ਨਹੀਂਗਾ ਵੀ ਥਣਾ 'ਚ ਕੋਈ ਗੰਢਾਂ ਗੁੰਢਾਂ ਹੋਣ?
ਜਮਾਂ ਹੀ ਵੀਰੇ। ਨਾ ਵੀਰੇ, ਇਹਦਾ ਨਾੜਾਂ ਨੇ ਵੀਰੇ ਦੁੱਧ ਵਾਲੀਆਂ।
ਲੈ ਇਹ ਪਾਕਿਸਤਾਨ ਵਾਲੇ ਕਹਿੰਦਾ ਬੰਦੇ ਦਿਖਾਉਂਦੇ ਹੁੰਦੇ ਨੇ ਆਪਾਂ ਨੂੰ ਉਧਰ ਜਿਹੜੇ ਭਾਈ ਨੇਗੇ ਕਿ ਆਹ ਦੇਖੋ, ਐ ਲੇਵਾ ਜਿਹਾ ਫੜ ਕੇ ਦਿਖਾਉਂਦੇ ਹੁੰਦੇ ਨੇ, ਐਡੇ ਐਡੇ ਮੋਟੇ ਥਣ ਜੇ, ਉਹ ਥੱਲੇ ਲੱਗਦੇ ਹੁੰਦੇ ਨੇ।
ਲੈ ਉਹੀ ਚੀਜ਼ ਹੈ ਵੀਰੇ।
ਇਹ ਤਾਂ ਫਿਰ ਵਾਹਵਾ ਥੱਲੇ ਲੱਗ ਜੂ ਯਾਰ।
ਵੀਰੇ ਇਹ ਸੂੰਦੀ ਹੈ ਨਾ, ਦੋ ਚਾਰ ਦਿਨ ਰਹਿ ਗਏ।
ਚਾਰ ਤਿੰਨ ਵਾਰੀ ਖਾਲੀ ਕਰਤੀ ਕਹਿੰਦੇ ਤੁਸੀਂ।
ਤਿੰਨ ਵਾਰੀ ਮੈਂ ਹੁਣ ਤੱਕ ਖਾਲੀ ਕਰਤੀ ਵੀਰੇ,
ਖਾਲੀ ਫਿਰ ਜਮਾ ਖਾਲੀ।
ਜਮਾਂ ਹੀ ਖਾਲੀ ਕਰ ਦਿੰਦਾ ਥਾਣੇ ਦੇ ਵੀਰੇ।
ਉਹ ਕਾਹਤੋਂ?
ਫਿਰ ਤੁਰਦੀ ਨਹੀਂ, ਚਾ ਮਾਲ ਚ ਨਹੀਂ ਜਾਂਦੀ, ਭਾਰਾ ਹੋ ਜਾਂਦਾ, ਬੋਲਾ ਲਾਉਂਦੀ ਆ।
ਅੱਛਾ, ਜਿਹੜਾ ਕੀ ਬੋਲਾ ਲਾਉਂਦੀ ਆ। ਠੀਕ ਹੈ।
ਆ ਹੁਣ ਵੀ ਖਾਲੀ ਕਰਨੀ ਪਊ ਵੀਰੇ ਜੇ ਪੰਜ ਚਾਰ ਦਿਨਾਂ ਚ ਨਾ ਸੂਈ ਇਹ।
ਹੁਣ ਸੂਣ ਤੇ ਦੇਣੇ ਹੀ ਨੇ।
ਹਾਂ, ਦੇਣਾ ਚਾਹੀਏ ਹੁਣ ਤਾਂ ਵੀਰੇ।
ਠੀਕ ਹੈ। ਸੱਤਰ ਹਜ਼ਾਰ ਮੁੱਲ ਆ ਮੰਗਿਆ ਭਾਈ, ਛੇ ਲੀਟਰ ਦੁੱਧ, ਬਾਕੀ ਦੰਦਾਂ ਦੀ ਬੜੀ ਸਾਫ਼ ਚੀਜ਼ ਹੈਗੀ।
ਬੱਕਰੀ ਬਾਹਲੀ ਚੰਗੀ ਆ ਵੀਰੇ, ਪਿਓਰ ਪਾਕਿਸਤਾਨੀ ਨਸਲ ਆ।
ਹੂੰ ਬੱਚੇ ਕਿੰਨੇ ਹੈਗੇ ਨੇ ਇਹਦੇ ਤੁਹਾਡੇ ਕੋਲੇ?
ਬੱਚਾ ਹੈਗਾ ਵੀਰੇ ਇੱਕ ਮੇਰੇ ਕੋਲ ਇਹਦਾ ਬੱਕਰਾ।
ਅੱਛਾ, ਲੈ ਵੀ ਤੁਰਦੀ ਵੀ ਔਖੀ ਹੁੰਦੀ ਹੈ ਨਾ, ਪੈਰਾਂ 'ਚ ਵੱਜਦੇ ਨੇ।
ਹਾਂ ਵੀਰੇ,
ਠੀਕ ਹੈ।
ਆ ਦੇ ਇੱਕੋ ਹੀ ਇਹਦੇ ਨਾਲ ਦੀ ਅੱਜ ਫਿਰ
ਇੱਕ ਹੀ ਹੈ ਵੀਰੇ ਇਹਦੇ ਨਾਲ ਦੀ।
ਸੱਤਰ ਹਜ਼ਾਰ ਵਾਲੀਆਂ।
ਹਾਂ,
ਲੈ ਆ ਹੋਰ ਦਿਖਾ ਦੇ ਬਾਈ, ਘੱਟ ਵੱਧ ਵਾਲੀਆਂ ਵੀ ਦਿਖਾ ਦੇ।
ਕੋਈ ਨਹੀਂ, ਘੱਟ ਵੱਧ ਵਾਲੀਆਂ ਦਿਖਾਵਾਂ ਵੀਰੇ।
ਇਹਦਾ ਕਿਆ ਮੰਗਿਆ ਫਿਰ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਮੰਗਿਆ ਵੀਰੇ।
ਕਿਵੇਂ ਆ ਇਹ?
ਗੱਭਣ ਆ ਵੀਰੇ ਸਾਢੇ ਤਿੰਨ ਮਹੀਨਿਆਂ ਦੀ।
ਪਹਿਲਣ ਆ ਇਹ?
ਨਾ, ਦੂਜਾ ਸੂਗੀ।
ਸੂਪ ਗਈ ਦੂਜਾ?
ਹਾਂ,
ਹੂੰ, ਸਾਡੇ ਗਰੰਟੀ।
ਤਿੰਨ ਮਹੀਨਿਆਂ ਦੀ ਗਰੰਟੀ।
ਹੂੰ, ਦੰਦਾਂ ਦੀ
ਦੰਦਾਂ ਦੀ ਅੱਠ ਦੰਦ ਫਰੈਸ਼ ਆ ਵੀਰੇ।
ਠੀਕ ਹੈ, ਅੱਠ ਦੰਦ ਫਰੈਸ਼।
ਹਾਂ,
ਕਿੰਨੇ ਨਗ ਵੇਚਤੇ ਸੀ ਤੁਸੀਂ ਨਾ? ਚਾਰ ਵੇਚਤੇ ਹੈ ਨਾ।
ਚਾਰ ਚਾਰ
ਤੇ ਬਾਕੀ ਜਿਵੇਂ ਆਹ ਲਾਲ ਜੀਆਂ ਖੜੀਆਂ ਨੇ ਵਿੱਚ, ਇਹ ਕੀ ਭਾਅ ਦੀਆਂ ਨੇਗੀਆਂ?
ਲਾਲ ਸੂਣ ਵਾਲੀਆਂ ਨੇ ਵੀਰੇ, ਇਹ ਵੀ ਦਿਖਾਉਂਦੇ ਆ ਵੀਰੇ।
ਹਾਂ,
ਲੈ ਵੀਰੇ, ਇਹ ਭਲੂਣ ਸੂਗੀ ਵੀਰੇ, ਚਾਰ ਦੰਦ ਆ।
ਜਿਵੇਂ ਆਪਾਂ ਕਹਿੰਦੇ ਆ ਸੂਣ ਤੋਂ ਪਹਿਲਾਂ ਉਹਦਾ ਦੁੱਧ ਕੱਢਦੇ ਸੀ ਨਾ ਉਹਦਾ, ਉਹ ਖਰਾਬ ਤਾਂ ਨਹੀਂ ਕਰਦੀ ਕੋਈ ਪਹਿਲਾਂ ਦੁੱਧ ਕੱਢਣਾ?
ਹਾਂ ਹਾਂ ਨਾ ਵੀਰੇ, ਫਿਰ ਮਤਲਬ ਕਿ ਉਹ ਹੌਲੀ ਹੋ ਜਾਂਦੀ ਹੈ, ਜਮਾਂ ਹੀ ਝੋਕ ਗਈ ਸੀ ਬੱਕਰੀ।
ਹਾਂ ਠੀਕ ਹੈ, ਯਾਨੀ ਕਿ ਉਹ ਚੰਗੇ ਹੀ ਰਹਿੰਦਾ ਕੱਢਿਆ।
ਚੰਗਾ ਹੀ ਰਹਿੰਦਾ, ਕਿਉਂਕਿ ਇੱਕ ਤਾਂ ਥਣਾ ਦਾ ਉਹ ਰਹਿੰਦਾ।
ਹੂੰ, ਚੱਲ ਆਹ ਦੱਸ ਕਦੋਂ ਸੂਣਾ ਕਦੋਂ ਆ?
ਇਹ ਭਲੂਣ ਸੂੰਦੀ ਆ ਵੀਰੇ, ਚਾਰ ਦੰਦ ਪੱਠ ਆ। ਇਹ ਹੈਗੀ ਆ ਵੀਰੇ ਸਾਢੇ ਚਾਰ ਮਹੀਨਿਆਂ ਦੀ ਗੱਭਣ।
ਅੱਛਾ,
ਹਾਂ, ਛੇ ਦੰਦ ਆ।
ਥੋੜੇ ਦਿਨ ਹੀ ਲੈਂਦੀ ਆ, ਸਾਢੇ ਚਾਰ ਮਹੀਨੇ ਮੰਨ ਕੇ ਚੱਲੋ ਵੀ ਪੰਦਰਾਂ ਅਠਾਰਾਂ ਦਿਨ ਹੀ ਰਹਿੰਦੇ ਨੇ ਇਹਦੇ।
ਹਾਂ ਵੀਰੇ, ਆਹ ਦੇਖ ਲਓ ਜੀ।
ਕਿੰਨੀਆਂ ਕੁ ਬੱਕਰੀਆਂ ਵੇਚ ਰਹੇ ਹੋ ਫਿਰ ਮਹੀਨੇ ਦੀਆਂ?
ਮਹੀਨੇ ਦੀਆਂ ਕਦੇ ਗਿਣਤੀ ਨਹੀਂ ਕੀਤੀ ਵੀਰੇ ਆਪਾਂ ਤਾਂ ਯਾਰ।
ਹੈਗੀਆਂ ਪੰਜਾਹ ਕੁ ਬੱਕਰੀਆਂ ਮਹੀਨੇ ਦੀਆਂ ਕਿ ਵੱਧ ਨੇ?
ਹਾਂ, ਹੈਗੀਆਂ ਨੇ ਇੰਨੀਆਂ ਹੋਣਗੀਆਂ ਵਧੀਆ ਐਨ।
ਪੰਜਾਹ ਕੁ ਤਾਂ ਹੋਣਗੀਆਂ। ਪੰਜਾਹ ਬੱਕਰੀਆਂ ਨਾਲ ਵਧੀਆ ਦਿਹਾੜੀ ਪੈ ਜਾਂਦੀ ਉਹ, ਸਹੀ ਗੱਲ ਹੈ ਨਾ? ਜੇ ਹਜ਼ਾਰ ਵੀ ਕਮਾਓ ਪੰਜਾਹ ਮਗਰ ਖਰਚੇ ਕੱਢ ਕੇ ਪੰਜਾਹ ਹਜ਼ਾਰ ਬਣ ਗਿਆ, ਬਹੁਤ ਆ।
ਹਾਂ ਵਧੀਆ, ਖਰਚੇ ਕੱਢੇ ਆਰਾਮ ਨਾਲ। ਹਾਂ, ਵੱਧ ਬਣਦੇ ਨੇ ਵੀਰੇ।
ਬਣਦੇ ਤਾਂ ਚਲੋ ਵੱਧ ਹੋਣੇ।
ਹਾਂ
ਠੀਕ ਹੈ, ਆਪਾਂ ਨੇ ਮੋਟਾ ਜਿਹਾ ਦੱਸਿਆ ਵੀ ਖਰਚੇ ਕੱਢ ਕੇ ਜੇ ਐਂ ਹੁੰਦਾ ਤਾਂ ਐ ਹੋ ਸਕਦਾ ਗਾ ਨਾ।
ਹਾਂ,
ਠੀਕ ਹੈ।
ਆਹ ਦੇਖ ਲਓ ਜੀ।
ਤੇ ਉਹ ਕਾਲੀ ਜੀ,
ਉਹ ਕਾਲੀ ਸੂਈ ਹੋਈ ਆ ਵੀਰੇ, ਉਹ ਇੱਥੋਂ ਲਈ ਸੀਗੀ।
ਇਹਦਾ ਮੁੱਲ ਕੀ ਦੱਸਿਆ ਆਪਾਂ ਨੇ?
ਇਹਦਾ ਮੁੱਲ ਤਾਂ ਪੱਚੀ ਹਜ਼ਾਰ ਰੁਪਇਆ ਕਰਦੇ ਆ ਵੀਰੇ।
ਪੱਚੀ ਹਜ਼ਾਰ, ਯਾਨੀ ਕਿ ਆਹ ਮੁੱਲ ਜਾਗਾ।
ਹਾਂ
ਠੀਕ ਹੈ,
ਵੀਰੇ, ਬੱਕਰੀ ਦਾ ਆਪਣੇ ਕੋਲ ਸਤਾਰਾਂ ਹਜ਼ਾਰ ਤੋਂ ਸਟਾਰਟ ਆ।
ਸਤਾਰਾਂ ਹਜ਼ਾਰ ਤੋਂ ਸਟਾਰਟ ਸੱਤਰ ਤੱਕ ਹੈ।
ਹਾਂ ਵੀਰੇ, ਇਹਦੇ ਮਗਰ ਇੱਕ ਬੱਚਾ ਵੀਰੇ। ਹਾਂ ਵੀਰੇ,
ਇੱਕ ਬੱਚਾ ਮੁੱਲ, ਬੱਚਾ ਹੋਣਾ ਹੀ ਨਹੀਂ ਹੈਗਾ।
ਇੱਕ ਬੱਚਾ ਸੀ ਇਹਦੇ ਮਗਰ, ਛੇ ਦੰਦ ਆ ਵੀਰੇ। ਹੈਂ, ਹੈਗਾ ਬੱਚਾ। ਹਾਂ, ਗੱਡੀ 'ਚ ਬੱਚਾ।
ਠੀਕ ਹੈ।
ਇਹ ਵੀਰੇ ਵੇਚਤੀ ਆਪਾਂ, ਇਹ ਉਰੇ ਲਈ ਸੀ।
ਅੱਛਾ, ਇੱਥੇ ਲਈ ਸੀ, ਇੱਥੇ ਵੀ।
ਇੱਕ ਇਹ ਲਈ ਸੀ, ਇੱਕ ਹੋਰ ਲਈ ਸੀ, ਇਹ ਵੀ ਵਿਕ ਗਈ।
ਹਾਂ ਹਾਂ
ਇਹ ਬੰਦੇ ਦੀ ਛੱਡਣੀ, ਇਹ ਰਾਜੂ ਦਲਾਲ ਨੇ ਲਈ ਆ।
ਠੀਕ ਹੈ, ਓਕੇ ਬਾਈ, ਚੰਗੀ ਗੱਲ ਆ, ਵਧੀਆ ਚੀਜ਼ ਹੈਗੀ।
ਹਾਂ ਹਾਂ, ਚੰਗਾ
ਚੰਗਾ ਬਾਈ। ਹੈ ਸਾਰਿਆਂ ਨੂੰ ਮਹਿੰਗੀ ਬੱਕਰੀ ਦਿਖਾਤੀ ਦੋਸਤੋ ਅੱਜ ਤੁਹਾਨੂੰ, ਨਾਲੇ ਛੇ ਲੀਟਰ ਦੀ ਬਾਈ ਕਹਿੰਦਾ ਹੈਗਾ, ਘਟੇ ਵਧੇ ਦੀ ਜ਼ਿੰਮੇਵਾਰੀ ਹੈਗੀ, ਆਪਾਂ ਤਾਂ ਵੀਡੀਓ ਬਣਾਈ ਹੈਗੀ। ਠੀਕ ਹੈ ਬਾਈ।
ਵੀਰੇ। ਉਹਦਾ ਦੱਸਦੀ ਆ ਉਹ ਚੀਜ਼ ਵੀ ਮੈਂ ਦਿੰਨੀ ਆ, ਉਹ ਤਾਂ ਚੀਜ਼ ਵੀ ਦੱਸੂਗੀ ਨਾ ਵੀ ਮੈਂ ਹੈਗੀ ਆ ਭਾਈ ਦੇਣ ਵਾਲੀ ਦੁੱਧ।
ਠੀਕ ਹੈ। ਹੂੰ, ਚੀਜ਼ ਦੱਸੂਗੀ। ਹੂੰ, ਸਹੀ ਗੱਲ।
ਜੇ ਹੁੰਦਾ ਹੀ ਨਾ ਵੀਰੇ, ਆਪਾਂ ਵੀ ਕਹਿ ਦਿੰਦੇ ਹਨਾ।
ਹੂੰ, ਚੰਗਾ ਬਾਈ, ਧੰਨਵਾਦ ਜੀ।
ਚੰਗਾ ਵੀਰੇ, ਧੰਨਵਾਦ ਵੀਰੇ।